ਸ਼੍ਰੀ ਗੁਰੂ ਨਾਨਕ ਦੇਵ ਜੀ ਵਿਆਪ ਪੂਰਬ ਤੇ ਹੁੱਲੜ ਬਾਜੋ ਹੋ ਜਾਵੋ ਸਾਵਧਾਨ ਕੋਈ ਪਾਲਕੀ ਸਾਹਿਬ ਜਦੋਂ ਸਾਡੇ ਬਟਾਲੇ ਵੀ ਕੇ ਆਪਾਂ ਰਿਸੀਵ ਕਰਾਂਗੇ ਪਾਲਕੀ ਸਾਹਿਬ ਨੂੰ ਕੋਈ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ ਉਸ ਅਕੋਰਡਿੰਗ ਸਾਰਾ ਇਹਨੂੰ ਮੈਨੇਜ ਕਰਕੇ ਆਏ ਔਰ ਦੇਖ ਕੇ ਆਏ ਜਿੱਥੇ-ਜਿੱਥੇ ਕੋਈ ਕਮੀਆਂ ਨਜ਼ਰ ਆ ਰਹੀਆਂ ਉਹਨਾਂ ਕਮੀਆਂ ਨੂੰ ਦੂਰ ਕਰਾਂਗੇ ਆ ਚੇਕ ਕਰ ਕੀਤੀ ਹੋਲੜਵਾਜੀ ਤਾਂ ਹੋਵੇਗੀ ਸਖਤ ਕਾਨੂੰਨੀ ਕਾਰਵਾਈ ਅ ਸਰਕਾਰ ਵੱਲੋਂ ਕਿਸੇ ਕਿਸਮ ਦੀ ਟੇਲ ਨਹੀਂ ਹੈ ਜੀ ਹਰ ਪੱਖੋਂ ਜਿੱਥੇ ਕਿਤੇ ਪੈਸਾ ਖਰਚਣ ਦੀ ਜ਼ਰੂਰਤ ਹੈ ਉੱਥੇ ਪੈਸਾ ਖਰਚਿਆ ਜਾ ਰਿਹਾ ਜਿੱਥੇ ਵੀ ਜਿਹੜੀ ਵੀ ਕਿਸਮ ਦੀ ਜ਼ਰੂਰਤ ਪੈ ਰਹੀ ਹੈ ਉੱਥੇ ਆਪਾਂ ਉਹਨੂੰ ਤਰਜੀਹ ਦੇ ਕੇ ਲਵਾ ਰਹੇ ਹਾਂ ਔਰ ਤੁਹਾਡੇ ਮਾਤਰੀਆਂ ਦੇਸ਼ਾਂ ਵਿਦੇਸ਼ਾਂ ਵਿੱਚ ਵਸ ਰਹੀਆਂ ਸੰਗਤਾਂ ਨੂੰ ਵੀ ਇਹੋ ਬੇਨਤੀ ਕਰਾਂਗਾ ਵੀ ਬਾਬਾ ਜੀ ਦਾ ਵਿਆਹ ਆ ਰਿਹਾ ਤੇ ਆਓ ਆ ਕੇ ਆਪਾਂ ਬਟਾਲੇ ਪਹੁੰਚੀਏ। ਔਰ 9 ਤਰੀਕ ਨੂੰ ਜਦੋਂ ਪਾਲਕੀ ਸਾਹਿਬ ਜਿਹੜੀ ਰਿਸੀਵ ਕਰਾਂਗੇ ਆਪਾਂ ਹਸਰੀ ਦੇ ਪੁਲ ਦੇ ਉੱਤੇ ਇੱਕ ਆਤਿਸ਼ਬਾਜੀ ਦਾ ਜਿਹੜਾ ਵੱਖਰਾ ਜਿਹੜਾ ਦ੍ਰਿਸ਼ ਜਿਹੜਾ ਉਹ ਨਜ਼ਰ ਆਊਗਾ। ਇਹਦੇ ਵਿੱਚ ਮੈਂ ਇਹਨਾਂ ਨੂੰ ਵੀ ਬੇਨਤੀ ਕਰਾਂਗਾ ਵੀ ਜਿਹੜੇ ਉਹ ਲੜਬਾਜ਼ੀਆਂ ਤੋਂ ਬਿਲਕੁਲ ਐਰਕੀ ਸ਼ਕਤੀ ਵਰਤੀ ਗਈ ਹੈ ਔਰ ਵਰਤੀ ਜਾਊਗੀ। ਜਿਹੜਾ ਵੀ ਕੋਈ ਫੜਿਆ ਗਿਆ ਇਸ ਕੰਮ ਦੇ ਵਿੱਚ ਉਹ ਬਖਸ਼ਿਆ ਨਹੀਂ ਜਾਊਗਾ ਗੁਰੂ ਨਾਨਕ ਦੇਵ ਜੀ ਦੇ ਵਿਆਹਪੁਰ ਮੌਕੇ ਜੇ ਕਿਸੇ ਨੇ ਨਗਰ ਕੀਰਤਨ ਦੇ ਵਿੱਚ ਹੁੱਲੜਬਾਜੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਸ ਦਾ ਜ਼ਿੰਮੇਵਾਰ ਉਹ ਖੁਦ ਹੋਵੇਗਾ ਉਸ ਨੂੰ ਕਿਸੇ ਵੀ ਕੀਮਤ ਦੇ ਬਖਸ਼ਾ ਨਹੀਂ ਜਾਵੇਗਾ ਸਖਤ ਕਾਨੂੰਨੀ ਕਾਰਵਾਈ ਹੋਵੇਗੀ ਇਹ ਕਹਿਣਾ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸੈਰੀ ਕਲਸੀਦਾ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਵਿਆਪ ਪੂਰਬ ਦੇ ਪ੍ਰਬੰਧਨ ਦਾ ਜਾਈਜਾ ਲੈਣ ਲਈ ਬਟਾਲਾ ਤੋਂ ਵਿਧਾਇਕ ਅਮਨ ਸ਼ੇਰ ਸਿੰਘ ਸੈਰੀ ਕਲਸੀ ਅਧਿਕਾਰੀਆਂ ਦੇ ਨਾਲ ਬਟਾਲਾ ਸ਼ਹਿਰ ਪਹੁੰਚੇ ਜਿੱਥੇ ਉਹਨਾਂ ਨੇ ਪੂਰੇ ਸ਼ਹਿਰ ਦੇ ਵਿੱਚ ਜਿਸ ਰਸਤੇ ਤੋਂ ਨਗਰ ਕੀਰਤਨ ਨਿਕਲਣਾ ਉਸ ਰਸਤੇ ਦਾ ਜਾਈਜਾ ਲਿਆ ਤੇ ਜਿਹੜੀਆਂ ਕਮੀਆਂ ਸਨ ਉਹ ਦੂਰ ਕਰਨ ਲਈ ਅਧਿਕਾਰੀਆਂ ਨੂੰ ਹੁਕਮ ਸੁਣਾਇਆ ਇਸ ਮੌਕੇ ਵਿਧਾਇਕ ਨੇ ਕਿਹਾ ਕਿ ਪ੍ਰਬੰਧ ਲਗਭਗ ਮੁਕੰਮਲ ਹੋ ਗਏ ਨੇ ਜਿਹੜੀਆਂ ਕੋਈ ਕਮੀਆਂ ਨੇ ਉਹ ਵੀ ਅਧਿਕਾਰੀਆਂ ਨੂੰ ਕਹਿ ਦਿੱਤੀਆਂ ਨੇ ਕਿ ਜਲਦ ਇਹ ਮੁਕੰਮਲ ਕਰਵਾਈਆਂ ਜਾਣ। ਦੇਖੋ ਜੀ ਕਿਤੇ ਟ੍ਰੈਫਿਕ ਦਾ ਜਿਹੜਾ ਸਾਰਾ ਹੀ ਮੈਨੇਜ ਕੀਤਾ ਵੀ ਕਿਹ ਤਰ੍ਹਾਂ ਕੋਈ ਪਾਲਕੀ ਸਾਹਿਬ ਜਦੋਂ ਸਾਡੇ ਬਟਾਲੇ ਵੀ ਕੇ ਆਪਾਂ ਰਿਸੀਵ ਕਰਾਂਗੇ ਪਾਲਕੀ ਸਾਹਿਬ ਨੂੰ ਕੋਈ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਉਸ ਅਕੋਰਡਿੰਗ ਸਾਰਾ ਇਹਨੂੰ ਮੈਨੇਜ ਕਰਕੇ ਆਏ ਆਂ ਔਰ ਦੇਖ ਕੇ ਆਏ ਆਂ ਜਿੱਥੇ-ਜਿੱਥੇ ਕੋਈ ਕਮੀਆਂ ਨਜ਼ਰ ਆ ਰਹੀਆਂ ਉਹਨਾਂ ਕਮੀਆਂ ਨੂੰ ਦੂਰ ਕਰਾਂਗੇ ਆਪਾਂ ਕੌਣ-ਕੌਣ ਆ ਰਿਹਾ ਜੀ ਜਿਸ ਦਾ ਪਿਛਲੀ ਵਾਰੀ ਦੋ ਮੰਤਰੀ ਆਏ ਸਨ ਤੁਸੀਂ ਆਪ ਹੀ ਈਸ਼ਵਰ ਕੌਣ-ਕੌਣ ਆਇਆ ਦੇਖੋ ਜੀ ਸਾਡੇ ਵੱਲੋਂ ਤੇ ਸੱਦਾ ਸਾਰਿਆਂ ਨੂੰ ਆ ਹੁਣ ਜਿਹੜੇ ਵੀ ਆਉਂਦੇ ਨੇ ਉਹਨਾਂ ਦਾ ਆਪਾਂ ਵੈਲਕਮ ਕਰਦੇ ਆਂ ਜੀ ਐਨੂੰ ਆਖਦੇ ਆਂ ਪ੍ਰਸ਼ਾਸਨ ਵੱਲੋਂ ਸਰਕਾਰ ਵੱਲੋਂ ਕਿੱਦਾਂ ਦੀਆਂ ਤਿਆਰੀਆਂ ਪ੍ਰੋਪਰਲੀ ਤੁਸੀਂ ਦੇਖੋਗੇ ਵੀ ਇਸ ਟਾਈਮ ਪ੍ਰੋਪਰਲੀ ਤਿਆਰੀਆਂ ਚੱਲ ਰਹੀਆਂ ਸਾਡੀਆਂ ਅ ਸਰਕਾਰ ਵੱਲੋਂ ਕਿਸੇ ਕਿਸਮ ਦੀ ਢਿੱਲ ਨਹੀਂ ਹੈ ਜੀ ਹਰ ਪੱਖੋਂ ਜਿੱਥੇ ਕਿਤੇ ਪੈਸਾ ਖਰਚਣ ਦੀ ਜ਼ਰੂਰਤ ਆ ਉਥੇ ਪੈਸਾ ਖਰਚਿਆ ਜਾ ਰਿਹਾ ਜਿੱਥੇ ਵੀ ਜਿਹੜੀ ਵੀ ਕਿਸਮ ਦੀ ਜ਼ਰੂਰਤ ਪੈ ਰਹੀ ਆ ਉਥੇ ਆਪਾਂ ਉਹਨੂੰ ਤਰਜੀਹ ਦੇ ਕੇ ਲਵਾ ਰਹੇ ਆਂ ਔਰ ਮੈਂ ਤੁਹਾਡੇ ਮਾਧਿਅਮ ਰਾਹੀਂ ਦੇਸ਼ਾਂ ਵਿਦੇਸ਼ਾਂ ਵਿੱਚ ਵਸ ਰਹੀ ਆਂ ਸੰਗਤਾਂ ਨੂੰ ਵੀ ਇਹੋ ਬੇਨਤੀ ਕਰਾਂਗਾ ਵੀ ਬਾਬਾ ਜੀ ਦਾ ਵਿਆਹ ਆ ਰਿਹਾ ਤੇ ਆਓ ਆ ਕੇ ਆਪਾਂ ਬਟਾਲੇ ਪਹੁੰਚੀਏ ਔਰ 9 ਤਰੀਕ ਨੂੰ ਜਦੋਂ ਪਾਲਕੀ ਸਾਹਿਬ ਜਿਹੜੀ ਰਿਸੀਵ ਕਰਾਂਗੇ ਆਪਾਂ ਹਸਰੀ ਦੇ ਪੁਲ ਦੇ ਉੱਤੇ ਇੱਕ ਆਤਿਸ਼ਬਾਜੀ ਦਾ ਜਿਹੜਾ ਵੱਖਰਾ ਜਿਹੜਾ ਦ੍ਰਿਸ਼ ਜਿਹੜਾ ਉਹ ਨਜ਼ਰ ਆਊਗਾ ਔਰ ਮੈਂ ਸ਼ਹਿਰ ਵਾਸੀਆਂ ਨੂੰ ਵੀ ਬੇਨਤੀ ਕਰਦਾ ਵੀ ਸਾਰੇ ਸ਼ਹਿਰ ਵਾਸੀ ਆ ਕੇ ਇੱਥੇ ਆ ਕੇ ਇਕੱਠੇ ਹੋਣ ਓਕੇ ਤੇ ਆਤਿਸ਼ਬਾਜੀ ਦਾ ਜਿਹੜਾ ਪਾਲਕੀ ਸਾਹਿਬ ਦਾ ਜੀ ਆਇਆਂ ਨੂੰ ਕਰੀਏ ਤੇ ਆਤਿਸ਼ਬਾਦੀ ਦਾ ਵੀ ਜਿਹੜਾ ਇੱਕ ਬੜਾ ਵਧੀਆ ਉਪਰਾਨਾ ਸਰਕਾਰ ਦੇ ਵੱਲੋਂ ਹਦਾਇਤਾਂ ਜਿਹੜੀਆਂ ਕੀਤੀਆਂ ਗਈਆਂ ਨੇ ਤੇ ਪ੍ਰਸ਼ਾਸਨ ਨੂੰ ਮੰਨ ਰਿਹਾ ਕਿ ਜਿੰਨੇ ਵੀ ਕੋ ਲੜਵਾ ਦੇ ਉਹਨਾਂ ਨੂੰ ਇਸ ਵਾਰ ਕਿੰਦੀ ਜਰੂਰਤ ਹੈ ਦੇਖੋ ਜੀ ਗੱਲ ਕਲੀਅਰ ਹੈ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਜੀ ਜਿੰਨੇ ਵੀ ਉਹ ਲੜਬਾਜ਼ ਵੀ ਕੌਣ ਨੇ ਸਾਡੇ ਪਰਿਵਾਰਾਂ ਦੇ ਮੈਂ ਕਹਿ ਸਕਦਾ ਵੀ ਸਾਡੇ ਲੋਕਲੀ ਉਹ ਕਿਹੜਾ ਪਾਕਿਸਤਾਨੋਂ ਆਉਂਦੇ ਆ ਜਾਂ ਬਾਹਰੋਂ ਮੈਂ ਇੱਕੋ ਗੱਲ ਉਹਨਾਂ ਨੂੰ ਪੰਜਾਬੀ ਜੇ ਵੀ ਦੱਸਣਾ ਚਾਹੁੰਨਾ ਵੀ ਆਪਾਂ ਸਾਡੇ ਘਰੇ ਵੀ ਪਰਿਵਾਰ ਹੈਗੇ ਨੇ ਅਸੀਂ ਚਾਹੁੰਦੇ ਆ ਵੀ ਬਟਾਲੇ ਨੂੰ ਇੱਕ ਪਰਿਵਾਰ ਵਾਲਾ ਮਾਹੌਲ ਦਿੱਤਾ ਜਾਵੇ ਨਾ ਕਿ ਆ ਆਪਾਂ ਜਿਹੜੀਆਂ ਉਹ ਲੜਬਾਜ਼ੀਆਂ ਕਰਕੇ ਵੀ ਆਪਾਂ ਆਪਣੇ ਆਪ ਨੂੰ ਸ਼ੋਅ ਕਰੀਏ ਵੀ ਉਹਦੇ ਵਿੱਚ ਕੋਈ ਚੰਗਿਆਈ ਨਹੀਂ ਆ ਉਹ ਆਪਣੇ ਆਪ 'ਚ ਪਤਾ ਲੱਗਦਾ ਵੀ ਇਸ ਬੰਦੇ ਦਾ ਮਾਈਂਡ ਜਾਂ ਬੰਦੇ ਦੀ ਦਿਸ਼ਾ ਇਹਨੂੰ ਸਿੱਖਿਆ ਜਿਹੜੀ ਹੈ ਇਹਦੇ ਪਰਿਵਾਰਾਂ ਵੱਲੋਂ ਕਿਹ ਤਰ੍ਹਾਂ ਦੀ ਮਿਲੀ ਹੈ ਸੋ ਇਹਦੇ ਵਿੱਚ ਮੈਂ ਇਹਨਾਂ ਨੂੰ ਵੀ ਬੇਨਤੀ ਕਰੂੰਗਾ ਵੀ ਜਿਹੜੇ ਹੋ ਲੜਬਾਜ਼ੀਆਂ ਤੋਂ ਬਿਲਕੁਲ ਐਰਕੀ ਸ਼ਕਤੀ ਵਰਤੀ ਗਈ ਹੈ ਔਰ ਵਰਤੀ ਜਾਊਗੀ ਜਿਹੜਾ ਵੀ ਕੋਈ ਫੜਿਆ ਗਿਆ ਇਸ ਕੰਮ ਦੇ ਵਿੱਚ ਉਹ ਬਖਸ਼ਿਆ ਨਹੀਂ ਜਾਊਗਾ